ਅੰਮ੍ਰਿਤਸਰ ਦੇ ਬਲ ਕਲਾ ਵਿਖੇ ਬੀਤੀ ਰਾਤ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਇੱਕ ਕਾਰ ਨਾਲ ਟੱਕਰ ਹੋਈ ਜਿਸ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ ਅਤੇ ਇੱਕ ਨੌਜਵਾਨ ਸਵਾਰ ਗੰਭੀਰੂ ਵਿੱਦਖਮੀ ਹੋ ਗਿਆ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਬੀਤੀ ਰਾਤ ਉਹਨਾਂ ਦਾ ਲੜਕਾ ਦੁੱਧ ਲੈ ਕੇ ਜਦੋਂ ਘਰ ਵਾਪਸ ਆ ਰਿਹਾ ਸੀ ਤਾਂ ਉਸ ਸਮੇਂ ਤੇਜ਼ ਰਫਤਾਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਜਿਸ ਦੇ ਨਾਲ ਉਹਨਾਂ ਤੇ ਜਤਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਦੂਸਰਾ ਨੌਜਵਾਨ ਜ਼ਖਮੀ ਹੋ ਗਿਆ ਅਤੇ ਮ੍ਰਿਤਕ ਨੌਜਵਾਨ ਦਾ ਹੁਣ ਪੋਸਟਮਾਰਟਮ ਕਰਵਾਉਣ ਸਿਵਲ ਹਸਪਤਲ ਵਿੱਚ ਪਹੁੰਚੇ ਹਨ ਅਤੇ ਇਸ ਦੇ ਨਾਲ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਜੀ ਜਸਵੀਰ ਸਿੰਘ ਹੈ ਜੀ ਕੀ ਗੱਲ ਹੋਈ ਹੈ ਜੀ ਇਹ ਜੀ ਮੇਰੇ ਸਾਡੇ ਦਾ ਬੇਟਾ ਜਿਹੜਾ ਇੱਥੇ ਫੈਕਟਰੀ 'ਚ ਕੰਮ ਕਰਦਾ ਸੀ ਤਾਂ ਆਪਣੀ ਮਾਸੀ ਕੋ ਰਹਿੰਦਾ ਸੀ ਜੀ ਤੇ ਛੋਟਾ ਹੰਦਾ ਰਹਿੰਦਾ ਸੀ ਤੇ ਰਾਤੀਏ ਕਿਹੜਾ ਮਾਸੀ ਦਾ ਮੁੰਡਾ ਤੇ ਦੋਵੇਂ ਦੁੱਧ ਲੈਣ ਆਇਆ ਇਹ ਦੁੱਧ ਲਾ ਕੇ ਨੰਗਲੀ ਪੱਟੇ ਤੇ ਜਾ ਰਹੇ ਨੇ ਤੇ ਇਹ ਤੇਜ਼ ਰਫ਼ਤਾਰ ਚ ਗੱਡੀ ਆਈ ਆ ਜਿਹੜਾ ਜਤਿੰਦਰ ਸਿੰਘ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜਾ ਸਹਿਲਪ੍ਰੀਤ ਸਿੰਘ ਆ ਉਹਨੂੰ ਪੰਜ ਕਿਲੇ ਗੱਡੀ ਨੇ ਧੂੱਕੇ ਖੜਿਆ ਤੇ ਉੱਥੇ ਅੱਗੇ ਜਾ ਕੇ ਜਦੋਂ ਛੱਡਿਆ ਉਹਨੂੰ ਕੱਢਿਆ 15-20 ਬੰਦੇ ਵੀ ਸੀ ਚਾਰ ਮਿੰਟ ਗੱਡੀ ਰੁਕੀ ਆ ਕੋਈ ਕਿਸੇ ਨੇ ਖੇਰ ਨਹੀਂ ਕੀਤੀ ਕੋਈ ਗੱਡੀ ਨਹੀਂ ਫੜੀ ਪੁਲਸਾਈ ਇਹ ਉਹਨਾਂ ਨੇ ਫਰਜ਼ਾਦਰਤੀ ਕੀਤਾ ਕੈਮਰੇ ਚੈੱਕ ਕੀਤੇ ਆ ਕੈਮਰੇ ਚ ਗੱਡੀ ਆਈ ਆ ਔਰ ਬੰਦੇ ਨਹੀਂ ਆਇਆ ਨੰਬਰ ਨਹੀਂ ਆਇਆ ਕੋ ਦਾ ਤੇ ਮੈਂ ਹੀ ਇਹ ਮੰਗ ਕਰਦੇ ਆ ਕਿ ਇਹ ਜਿਹੜੀ ਸਾਡੀ ਗੱਡੀ ਆ ਤੇ ਇਹ ਬੰਦੇ ਸਾਬਤ ਕੀਤੇ ਜਾਣ ਤੇ ਸਾਨੂੰ ਸਾਡੇ ਬੰਦੇ ਫੇ ਮੌਕੇ ਤੇ ਫਰਾਰ ਹੋ ਗਏ ਸੀ ਮੌਕੇ ਤੇ ਫਰਾਰ ਹੋ ਗਏ ਜੀ ਜਦੋਂ ਇਹ ਮਾਰ ਗਿਆ ਜਤਿੰਦਰ ਸਿੰਘ ਤੇ ਇਹਨੂੰ ਕੱਢਿਆ ਗੱਡੀ ਚੋਂ ਕਿੰਨੀ ਉਮਰ ਸੀ ਇਹਦੀ ਮੁੰਡੇ ਦੀ ਜੀ 23 22 23 ਸਾਲ ਸੀ 12 ਮੁੰਡਾ ਸੀ ਇਹਦੇ ਇਹ ਪੇਪਰ ਮਿਲਚ ਕੰਮ ਕਰਦਾ ਸੀ ਕੀ ਮੰਗ ਕਰਦੇ ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਜਿਹੜੇ ਗੱਡੀ ਵਾਲੇ ਬੰਦੇ ਲੱਭਣੇ ਚਾਹੀਦੇ ਆ ਤੇ ਉਹਨਾਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਨਹੀਂ ਪੁਲਿਸ ਵੱਲੋਂ ਤੁਹਾਨੂੰ ਕੀ ਆਸ਼ਵਾਸ਼ਣ ਪੁਲਿਸ ਵੱਲੋਂ ਇਹ ਸਾਨਾ ਨੇ ਇੱਕ ਪਰਚਾ ਦਰਜ ਕਰਤਾ ਸਿਰਫ ਪਛਾਦਰਜ ਕਰਕੇ ਸਾਡੀ ਪੋਸਟ ਵਰਕ ਕਰਕੇ ਲਾਸ਼ਾਂ ਨੂੰ ਨੇੜੇ ਲੱਗਿਆ ਹੋਰ ਗੱਡੀ ਦੀ ਕੋਈ ਅਜੇ ਤੱਕ ਬਲਦ ਨਹੀਂ ਲੱਗਾ ਕਿੰਨੀ ਉਮਰ ਸੀ ਮੁੰਡੇ ਇਹ ਮੁੰਡੇ ਦੀ ਜੀ 22 23 ਬਾ 23 ਸਾਲ ਸੀ ਮੁੰਡੇ ਇਹ ਕੁਵਾਰਾ ਏਰੀਆ ਜੀ ਠੀਕ ਨਹੀ ਇਹ ਇਹ ਅਸੀਂ ਬਿਕਰਮ ਸਿੰਘ ਬੋਲਦਾ ਬਦਗੜਾ ਚੌਂਕੀ ਤੋਂ 7:30 ਵਜੇ ਦਾ ਸੀ ਐਕਸੀਡੈਂਟ ਹੋਇਆ ਇੱਕ ਬੰਦੇ ਕੇਡਿੀ ਹਸਪੀਟਲ ਦਾ ਆਕਰ ਆ ਇਹਨਾਂ ਡੈਡ ਹੌਸ ਤੋਂ ਲਾਸ਼ ਲੈ ਕੇ ਇਹਦੇ ਪੋਰਟ ਮਾਰਕ ਕਰਾਉਣ ਵਾਸਤੇ ਇੱਥੇ ਲੈ ਕੇ ਆਏ ਰਾਤੀ ਜਮਾ ਕਰਾਤੀ ਡੈਡ ਹੌਸ ਪੁਲਿਸ ਤੋਂ ਲੈ ਕੇ ਤੇ ਬੋਸਟਮਾਰਕ ਤੋਂ ਲੈ ਕੇ ਆਏ ਕਿੰਨੇ ਜ਼ਖਮੀ ਆ ਤੇ ਕਿੰਨੀਆਂ ਦੀ ਮੌਤ ਹੋਈ ਇੱਕ ਦੀ ਮੌਤ ਹੋਈ ਇੱਕ ਜ਼ਖਮੀ ਕਿੱਥੋਂ ਦਾ ਰਹਿਣ ਵਾਲਾ ਸੀ ਇਹ ਬਲ ਇਹ ਬਲ ਬਲ ਪਿੰਡ ਰਿਹਾ ਤੇ ਰਹਿੰਦਾ ਹੈ ਭਰੇਸੀ ਦਾ ਰਣੇ ਪਿੰਡੇ ਦਾ ਨਾਲੇ ਲੱਗੇ ਠੀਕ ਹੈ ਕੋਈ ਸੀਸੀਟੀਵੀ ਸਾਹਮਣੇ ਹੈ ਸਰ ਕਾਰ ਚੰਦੇ ਆਈ ਕੋਈ ਸੀ ਵੀ ਕੀਤੀ ਹੈ ਨਾ ਮਾਮਲਾ ਦਰਤੀ ਕੀਤਾ ਬਹਾਂਪੁਰ ਪੁਲਿਸ ਮਾਮਲਾ ਦਰਜ ਕੀਤਾ